ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਜੇਕਰ ਤੁਹਾਨੂੰ ਇਹ ਲੋਕ ਗੀਤ ਪਸੰਦ ਆਉਂਦਾ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਸਾਨੂੰ ਕਿ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਬੱਗੀਏ ਕਬੂਤਰੀਏ ਨੀ ਸਾਡੇ ਮਹਿਲੀਂ ਤੂੰ ਆਲ੍ਹਣਾ ਪਾਇਆ। ਬੱਗੀਏ ਕਬੂਤਰੀਏ ਨੀ ਸਾਡੇ ਮਹਿਲੀਂ ਤੂੰ ਆਲ੍ਹਣਾ ਪਾਇਆ। ਬਾਬਲੇ ਨੇ ਵਰ ਟੋਲਿਆ, ਬੁੱਢਾ ਲੱਭਿਆ ਜਵਾਈ ਵਰ ਮੇਰਾ। ਬਾਬਲੇ ਨੇ ਵਰ ਟੋਲਿਆ, ਬੁੱਢਾ ਲੱਭਿਆ ਜਵਾਈ ਵਰ ਮੇਰਾ। ਸਾਰੇ ਗਹਿਣੇ ਮਾਪਿਆਂ ਦੇ, ਇੱਕ ਬੁੱਢੇ ਨੇ ਪਰੀ ਬੰਦ ਪਾਇਆ। ਸਾਰੇ ਗਹਿਣੇ ਮਾਪਿਆਂ ਦੇ, ਇੱਕ ਬੁੱਢੇ ਨੇ ਪਰੀ ਬੰਦ ਪਾਇਆ। ਬੁੱਢਾ ਬੇਈਮਾਨ ਹੋ ਗਿਆ, ਸੁੱਤੀ ਪਈ ਦਾ ਪਰੀ ਬੰਦ ਲਾਹਿਆ। ਬੁੱਢਾ ਬੇਈਮਾਨ ਹੋ ਗਿਆ, ਸੁੱਤੀ ਪਈ ਦਾ ਪਰੀ ਬੰਦ ਲਾਹਿਆ। ਮੈਂ ਵੀ ਤਾਂ ਚਲਾਕ ਨਿਕਲੀ, ਅੱਧੀ ਰਾਤ ਨੂੰ ਬੁੱਢਾ ਖੜਕਾਇਆ। ਮੈਂ ਵੀ ਤਾਂ ਚਲਾਕ ਨਿਕਲੀ, ਅੱਧੀ ਰਾਤ ਨੂੰ ਬੁੱਢਾ ਖੜਕਾਇਆ। ਬੱਗੀਏ ਕਬੂਤਰੀਏ ਨੀ ਸਾਡੇ ਮਹਿਲੀਂ ਤੂੰ ਆਲ੍ਹਣਾ ਪਾਇਆ। ਬੱਗੀਏ ਕਬੂਤਰੀਏ ਨੀ ਸਾਡੇ ਮਹਿਲੀਂ ਤੂੰ ਆਲ੍ਹਣਾ ਪਾਇਆ। ਮਾਪਿਆਂ ਨੇ ਵਰ ਟੋਲਿਆ, ਬੁੱਢਾ ਲੱਭਿਆ ਜਵਾਈ ਵਰ ਮੇਰਾ। ਮਾਪਿਆਂ ਨੇ ਵਰ ਟੋਲਿਆ, ਬੁੱਢਾ ਲੱਭਿਆ ਜਵਾਈ ਵਰ ਮੇਰਾ। ਸਾਰੇ ਗਹਿਣੇ ਮਾਪਿਆਂ ਦੇ, ਇੱਕ ਬੁੱਢੇ ਨੇ ਸੱਗੀ ਫੁੱਲ ਪਾਏ। ਸਾਰੇ ਗਹਿਣੇ ਮਾਪਿਆਂ ਦੇ, ਇੱਕ ਬੁੱਢੇ ਨੇ ਸੱਗੀ ਫੁੱਲ ਪਾਏ। ਬੁੱਢਾ ਬੇਈਮਾਨ ਹੋ ਗਿਆ, ਸੁੱਤੀ ਪਈ ਦੇ ਸੱਗੀ ਫੁੱਲ ਲਾਹੇ। ਬੁੱਢਾ ਬੇਈਮਾਨ ਹੋ ਗਿਆ, ਸੁੱਤੀ ਪਈ ਦੇ ਸੱਗੀ ਫੁੱਲ ਲਾਹੇ। ਮੈਂ ਵੀ ਤਾਂ ਚਲਾਕ ਨਿਕਲੀ, ਅੱਧੀ ਰਾਤ ਨੂੰ ਬੁੱਢਾ ਖੜਕਾਇਆ। ਮੈਂ ਵੀ ਤਾਂ ਚਲਾਕ ਨਿਕਲੀ, ਅੱਧੀ ਰਾਤ ਨੂੰ ਬੁੱਢਾ ਖੜਕਾਇਆ। ਬੱਗੀਏ ਕਬੂਤਰੀਏ ਨੀ ਸਾਡੇ ਮਹਿਲੀਂ ਤੂੰ ਆਲ੍ਹਣਾ ਪਾਇਆ। ਬੱਗੀਏ ਕਬੂਤਰੀਏ ਨੀ ਸਾਡੇ ਮਹਿਲੀਂ ਤੂੰ ਆਲ੍ਹਣਾ ਪਾਇਆ। ਬਾਵਲੇ ਨੇ ਵਰ ਟੋਲਿਆ, ਬੁੱਢਾ ਲੱਭਿਆ ਜਵਾਈ ਵਰ ਮੇਰਾ। ਬਾਵਲੇ ਨੇ ਵਰ ਟੋਲਿਆ, ਬੁੱਢਾ ਲੱਭਿਆ ਜਵਾਈ ਵਰ ਮੇਰਾ। ਸਾਰੇ ਗਹਿਣੇ ਮਾਪਿਆਂ ਦੇ, ਇੱਕ ਬੁੱਢੇ ਨੇ ਝਾਂਜਰਾਂ ਪਾਈਆਂ। ਸਾਰੇ ਗਹਿਣੇ ਮਾਪਿਆਂ ਦੇ, ਇੱਕ ਬੁੱਢੇ ਨੇ ਝਾਂਜਰਾਂ ਪਾਈਆਂ। ਬੁੱਢਾ ਬੇਈਮਾਨ ਹੋ ਗਿਆ, ਸੁੱਤੀ ਪਈ ਦੀਆਂ ਝਾਂਜਰਾਂ ਲਾਹੀਆਂ। ਬੁੱਢਾ ਬੇਈਮਾਨ ਹੋ ਗਿਆ, ਸੁੱਤੀ ਪਈ ਦੀਆਂ ਝਾਂਜਰਾਂ ਲਾਹੀਆਂ। ਮੈਂ ਵੀ ਤਾਂ ਚਲਾਕ ਨਿਕਲੀ, ਅੱਧੀ ਰਾਤ ਨੂੰ ਬੁੱਢਾ ਖੜਕਾਇਆ। ਮੈਂ ਵੀ ਤਾਂ ਚਲਾਕ ਨਿਕਲੀ, ਅੱਧੀ ਰਾਤ ਨੂੰ ਬੁੱਢਾ ਖੜਕਾਇਆ। ਬੱਗੀਏ ਕਬੂਤਰੀਏ ਨੀ ਸਾਡੇ ਮਹਿਲੀਂ ਤੂੰ ਆਲ੍ਹਣਾ ਪਾਇਆ। ਬੱਗੀਏ ਕਬੂਤਰੀਏ ਨੀ ਸਾਡੇ ਮਹਿਲੀਂ ਤੂੰ ਆਲ੍ਹਣਾ ਪਾਇਆ। ਬੱਗੀਏ ਕਬੂਤਰੀਏ ਨੀ ਸਾਡੇ ਮਹਿਲੀਂ ਤੂੰ ਆਲ੍ਹਣਾ।